ਅਸੀਂ ਉਹਦੀ ਸੋਚ ਤੇ ਪਹਿਰਾ ਦੇਵਾਂਗੇ। ਜੇ ਸਾਡੇ ਪ੍ਰਧਾਨ ਜੀ ਨੂੰ ਕੁਛ ਹੁੰਦਾ, ਅਸੀਂ ਪਿੰਡ ਬਣਨ ਜੋਗਰੇ ਨਹੀਂ ਰਹਿਣਾ। ਅੱਜ ਤੋਂ ਪਿੰਡ ਨਹੀਂ ਬਣਿਆ ਜਾਣਾ, ਅਸੀਂ ਪਿੰਡ ਕਿਹੜਾ ਮੂੰਹ ਲੈ ਕੇ ਬਣਾਂਗੇ ਜੇ ਸਾਡੇ ਪ੍ਰਧਾਨ ਜੀ ਨੂੰ ਅੱਜ ਕੁਛ ਹੁੰਦਾ ਸੀ।
ਬੇਬੇ, ਅੱਜ ਇੱਕ ਵੀ ਚੁੱਲ੍ਹਾ ਨਹੀਂ ਬਾਲਿਆ ਇਸ ਥਾਂ ਤੇ ਖਨੌਰੀ ਬਾਰਡਰ ਦੇ ਉੱਪਰ।
ਅਸੀਂ ਆਏ ਨਹੀਂ ਬਾਲਿਆ, ਜਦੋਂ ਉਹ ਇੰਨੇ ਦਿਨਾਂ ਦਾ ਭੁੱਖਾ ਬੈਠਾ ਸੀ, ਇੱਕ ਦਿਨ ਵੀ ਨਹੀਂ ਕੱਟ ਸਕਦੇ। ਅਸੀਂ ਤਾਂ ਨਹੀਂ ਬਾਲਿਆ। ਸਾਨੂੰ ਉਹਦਾ ਬਹੁਤ ਦੁੱਖ ਹੈ ਜਿਹੜਾ ਐਡਾ ਬਜ਼ੁਰਗ ਬੈਠਾ, ਸਾਥੋਂ ਝੱਲਿਆ ਨਹੀਂ ਜਾਂਦਾ। ਝੱਲਣਾ ਬਹੁਤ ਔਖਾ, ਸਾਡੇ ਮਾਂ ਪਿਓ ਵਰਗਾ। ਸਾਡਾ ਮਨ ਨਹੀਂ ਕਰਿਆ। ਅਸੀਂ ਬਹੁਤ ਦੁਖੀ ਹਾਂ। ਇਹ ਸਰਕਾਰ ਵੱਲੋਂ ਅਸੀਂ ਬਹੁਤ ਦੁਖੀ ਹਾਂ।
ਸਰਕਾਰ ਨੂੰ ਇਹ ਆ ਵੀ ਅਸੀਂ ਇਹਨੂੰ ਖਤਮ ਕਰ ਦਈਏ, ਪਰ ਅਸੀਂ ਸਾਡਾ ਪ੍ਰਧਾਨ ਜੀ ਜਿਉਂਦਾ, ਸਾਡੇ ਦਿਲਾਂ 'ਚ ਜਿਉਂਦਾ, ਸਾਡੇ ਦਿਲਾਂ 'ਚ ਜਿਉਂਦਾ ਉਹ। ਵੀ ਇੱਕ ਬੰਦਾ ਤਿਲਕ ਤਿਲਕ ਕੇ ਭੁੱਖ ਦੇ ਨਾਲ ਅੱਜ ਆਪਦੀ ਜ਼ਿੰਦਗੀ ਨਾਲ ਜੂਝ ਰਿਹਾ ਹੈ, ਤੇ ਜੇ ਅਸੀਂ ਇੱਕ ਦਿਨ ਆਪਦਾ ਅੰਨ ਪਾਣੀ ਛੱਡ ਦਿਆਂਗੇ, ਸਾਨੂੰ ਕੋਈ ਫਰਕ ਨਹੀਂ ਪੈਣਾ।
ਜਿਹੜੇ 15 ਦਿਨ ਤੋਂ ਪ੍ਰਧਾਨ ਜੀ ਹੋਣੀ ਬੈਠੇ ਆ, ਉਹਨਾਂ ਨੇ ਪਾਣੀ ਜਲ ਪਾਣੀ ਕੁਛ ਨਹੀਂ ਛਕਿਆ, ਤੇ ਅਸੀਂ ਇੱਕ ਦੋ ਦਿਨ ਨਾ ਛਕਾਂਗੇ ਤੇ ਫਿਰ ਕੀ ਫਰਕ ਪੈਣ ਡਿਆ ਜੀ? ਕੋਈ ਫਰਕ ਨਹੀਂ ਪੈਂਦਾ।
Khanuri border ਦੇ ਉੱਪਰ ਅੱਜ ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੱਜ Khanuri border ਦੇ ਉੱਪਰ ਇੱਕ ਵੀ ਚੁੱਲ੍ਹਾ ਨਹੀਂ ਬਲੇਗਾ। ਤਸਵੀਰਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਜਿਵੇਂ ਇੱਕ ਬੈਨਰ ਦੇ ਉੱਪਰ ਲਿਖਿਆ ਹੋਇਆ ਹੈ ਲੰਗਰ ਸੇਵਾ। ਇੱਥੇ ਲੰਗਰ ਬਣਾਇਆ ਜਾਂਦਾ ਹੈ ਕਿਸਾਨ ਭਰਾਵਾਂ ਵਾਸਤੇ। ਇਹ ਚੁੱਲ੍ਹਾ ਹੈ ਜਿੱਥੇ ਲੰਗਰ ਬਣਾਇਆ ਜਾਂਦਾ, ਲੇਕਿਨ ਚੁੱਲ੍ਹਾ ਅੱਜ ਬੰਦ ਹੈ। ਜਿੱਦਾਂ ਕਿ ਐਲਾਨ ਹੋਇਆ ਸੀ ਕਿ ਅੱਜ ਇਸ ਮੋਰਚੇ ਦੇ ਵਿੱਚ ਕੋਈ ਵੀ ਚੁੱਲ੍ਹਾ ਨਹੀਂ ਬਲੇਗਾ। ਤੁਹਾਨੂੰ ਇੱਕ ਤਸਵੀਰ ਪਹਿਲਾਂ ਵੀ ਦਿਖਾਈ ਜਿੱਥੇ ਚੁੱਲ੍ਹੇ ਬੰਦ ਪਏ ਸੀ, ਇੱਕ ਤਸਵੀਰ ਹੋਰ ਦਿਖਾਈ ਹੈ ਜਿੱਥੇ ਚੁੱਲ੍ਹਾ ਨਹੀਂ ਬਲਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਨੇ। ਅੱਜ 15ਵੇਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਸ਼ਾਮਿਲ ਹੋ ਚੁੱਕਿਆ ਹੈ। ਉਹਨਾਂ ਨੂੰ ਸਮਰਥਨ ਦੇਣ ਵਾਸਤੇ ਕਿਸਾਨਾਂ ਵੱਲੋਂ ਇਹ ਐਲਾਨ ਸੀ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖਿਆ ਕਿ ਚੁੱਲ੍ਹੇ ਬੰਦ ਪਏ ਨੇ, ਕਿਸਾਨਾਂ ਵੱਲੋਂ ਹੜਤਾਲ ਕੀਤੀ ਗਈ ਹੈ, ਅੱਜ ਭੁੱਖ ਹੜਤਾਲ ਕੀਤੀ ਗਈ ਹੈ ਕਿ ਨਾ ਚਾਹ ਬਣੇਗੀ ਨਾ ਚੁੱਲ੍ਹਾ ਬਲੇਗਾ। ਚੁੱਲ੍ਹੇ ਬਿਲਕੁਲ ਬੰਦ ਪਏ ਨੇ। ਇੱਥੇ ਕਿਸਾਨ ਭਰਾ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਇਸ ਭੁੱਖ ਹੜਤਾਲ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਰਜੀਤ ਸਿੰਘ ਆ ਜੀ।
ਪਿੰਡ ਜੀ?
ਪਿੰਡ ਸੇਵੇ ਵਾਲਾ, ਬਲਾ ਆਪਣਾ ਇਕਾਈ ਸਿੱਧੂਪੁਰ।
ਕੀ ਕਹਿਣਾ ਚਾਹੁੰਦੇ ਹੋ? ਐਲਾਨ ਹੋਇਆ ਸੀ ਕਿ ਪ੍ਰਧਾਨ ਜੀ ਦੇ ਨਾਲ ਖੜੇ ਹੋ ਕਿਸਾਨ, ਤੇ ਇੱਕ ਵੀ ਚੁੱਲ੍ਹਾ ਨਹੀਂ ਬਲਿਆ।
ਜਦੋਂ ਸਾਡੇ ਪ੍ਰਧਾਨ ਜੀ, ਆਪਣੇ ਸਰਕੱਢ ਪ੍ਰਧਾਨ ਜੀ ਸਾਡੇ ਐਡੇ ਆਪਣਾ ਹੈਗੇ ਆ, ਉਹ ਬੈਠੇ ਆ 15ਵੇਂ ਦਿਨ ਚ, ਸਰਕਾਰ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ ਵੀ ਇੱਕ ਬੰਦਾ ਤਿਲਕ ਤਿਲਕ ਕੇ ਭੁੱਖ ਦੇ ਨਾਲ ਅੱਜ ਆਪਦੀ ਜ਼ਿੰਦਗੀ ਨਾਲ ਜੂਝ ਰਿਹਾ ਹੈ, ਤੇ ਜੇ ਅਸੀਂ ਇੱਕ ਦਿਨ ਆਪਦਾ ਅੰਨ ਪਾਣੀ ਛੱਡ ਦਿਆਂਗੇ, ਸਾਨੂੰ ਕੋਈ ਫਰਕ ਨਹੀਂ ਪੈਣਾ। ਜੇ ਅਸੀਂ 10 ਦਿਨ ਵੀ, 4 ਦਿਨ, 5 ਦਿਨ ਵੀ ਛੱਡ ਦਿਆਂਗੇ, ਸਾਨੂੰ ਕੋਈ ਫਰਕ ਨਹੀਂ ਪੈਣਾ। ਇੱਕ ਬੰਦਾ ਸਾਡੇ ਬੱਚਿਆਂ ਦੇ ਭਵਿੱਖ ਦੇ ਲਈ, ਸਾਡੇ ਬੱਚਿਆਂ ਦੇ ਖਾਤਰ ਉਹ ਮਰ ਰਿਹਾ ਹੈ।
ਮਰ ਰਿਹਾ ਤੇ ਅਸੀਂ ਇੱਕ ਦਿਨ ਯਾਰ ਆਪਦਾ ਰੋਟੀ ਪਾਣੀ ਨਹੀਂ ਛੱਡ ਸਕਦੇ ਉਹਦੀ ਖਾਤਰ। ਤੇ ਸਰਕਾਰਾਂ ਨੂੰ ਵੀ ਇਹ ਸ਼ਰਮ ਵਾਲੀ ਗੱਲ ਹੈ, ਇੱਕ ਸਰਕਾਰਾਂ ਦੇ ਮੂੰਹ ਤੇ ਚਪੇੜ ਵੱਜਣ ਵਾਲੀ ਗੱਲ ਹੈ ਵੀ ਸਰਕਾਰਾਂ ਨੂੰ ਸ਼ਰਮ ਮੰਨਣੀ ਚਾਹੀਦੀ ਹੈ ਮਾੜੀ ਮੋਟੀ, ਵੀ ਇਹ ਸਾਡੇ ਨਾਗਰਿਕ ਹੈ ਦੇਸ਼ ਦੇ, ਵੀ ਅਸੀਂ ਇਹਨਾਂ ਨਾਲ ਕੀ ਪ੍ਰਭਾਵ ਕਰੀ ਜਾਂਦੇ ਹਾਂ। ਸੜਕਾਂ 'ਤੇ ਪਏ ਆ, ਬੀਬੀਆਂ ਫਿਰਦੀਆਂ ਰੁਲਦੀਆਂ, ਜਿਨ੍ਹਾਂ ਨੇ ਘਰਾਂ 'ਚ ਕੰਮ ਕਰਨਾ ਸੀ ਹੈਂ, ਤੇ ਅੱਜ ਅਸੀਂ ਇੱਥੇ ਸੜਕਾਂ 'ਤੇ ਲਿਆ ਕੇ ਉਹਨਾਂ ਨੂੰ ਪਾਈ ਬੈਠੇ ਹਾਂ। ਬੱਚੇ ਸਾਡੇ ਸੜਕਾਂ 'ਤੇ ਫਿਰਦੇ ਆ, ਤੁਹਾਨੂੰ ਵਿਖਾ ਦਿੰਦੇ ਹਾਂ, ਸੱਦ ਕੇ ਆ ਬੈਠੀਆਂ ਤੰਬੂ 'ਚ ਬੱਚੇ ਆ ਭੋਰਾ ਭੋਰਾ ਜਿਹੜੇ ਸਕੂਲ 'ਚ ਪੜ੍ਹਨ ਵਾਲੇ ਆ। ਅਸੀਂ ਕਿਹਦੀ ਖਾਤਰ ਫਿਰਦੇ ਹਾਂ? ਅਸੀਂ ਆਪਦੇ ਪ੍ਰਧਾਨ ਜੀ ਦੀ ਖਾਤਰ ਫਿਰਦੇ ਹਾਂ। ਤਿਲਕ ਤਿਲਕ ਲਾ ਦਿਆਂਗੇ ਉਹਨਾਂ ਦੀ, ਉਹਦੀ ਖਾਤਰ ਅਸੀਂ ਜੋ ਉਹਦੀ ਸੋਚ ਆ ਅਸੀਂ ਉਹਦੀ ਸੋਚ 'ਤੇ ਪਹਿਰਾ ਦੇਵਾਂਗੇ। ਜੇ ਸਾਡੇ ਪ੍ਰਧਾਨ ਜੀ ਨੂੰ ਕੁਛ ਹੁੰਦਾ, ਅਸੀਂ ਪਿੰਡ ਬਣਨ ਜੋਗਰੇ ਨਹੀਂ ਰਹਿਣਾ। ਅੱਜ ਤੋਂ ਪਿੰਡ ਨਹੀਂ ਬਣਿਆ ਜਾਣਾ, ਅਸੀਂ ਪਿੰਡ ਕਿਹੜਾ ਮੂੰਹ ਲੈ ਕੇ ਬਣਾਂਗੇ? ਜੇ ਸਾਡੇ ਪ੍ਰਧਾਨ ਜੀ ਨੂੰ ਅੱਜ ਕੁਛ ਹੁੰਦਾ, ਅਸੀਂ ਸਰਕਾਰ ਦੇ ਨੱਕ 'ਚ ਦਮ ਲਿਆ ਦਿਆਂਗੇ। ਅਸੀਂ ਮਰਦੇ ਦਮ ਤੱਕ ਪ੍ਰਧਾਨ ਜੀ ਦਾ ਸਾਥ ਦੇਵਾਂਗੇ ਤੇ ਉਹਨੇ ਸਰਕਾਰ ਦੇ ਨੱਕ 'ਚ ਦਮ ਲਿਆ ਦਿਆਂਗੇ। ਸਰਕਾਰ ਸੋਚੀ ਕੀ ਬੈਠੀ ਆ? ਸਰਕਾਰ ਨੂੰ ਇਹ ਆ ਵੀ ਅਸੀਂ ਇਹਨੂੰ ਖਤਮ ਕਰ ਦਈਏ, ਪਰ ਅਸੀਂ ਸਾਡਾ ਪ੍ਰਧਾਨ ਜੀ ਜਿਉਂਦਾ, ਸਾਡੇ ਦਿਲਾਂ 'ਚ ਜਿਉਂਦਾ, ਸਾਡੇ ਦਿਲਾਂ 'ਚ ਜਿਉਂਦਾ ਉਹ, ਤੇ ਅਸੀਂ ਸਰਕਾਰ ਦੇ ਨੱਕ 'ਚ ਦਮ ਲਿਆ ਦਿਆਂਗੇ।
ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਅੱਜ 15ਵੇਂ ਦਿਨ ਦੇ ਵਿੱਚ ਸ਼ਾਮਲ ਹੈ, ਕੱਲ ਸਿਹਤ ਖਰਾਬ ਸੀ, ਸਟੇਜ ਤੱਕ ਵੀ ਨਹੀਂ ਜਾ ਸਕੇ।
ਨਹੀਂ ਜਾ ਸਕੇ ਜੀ। ਜਿਹੜਾ ਰੋਜ਼ ਗੁਰਬਾਣੀ ਪੜ੍ਹਨ ਵਾਲੇ, ਗੁਰੂ ਨਾਲ ਜੁੜਿਆ ਵਾ ਬੰਦਾ, ਨਿੱਤ ਗੁਰਬਾਣੀ ਪੜ੍ਹਦਾ ਸੀਗਾ, ਗੁਰਦੁਆਰਾ ਸਾਹਿਬ ਜਾਂਦਾ ਸੀ, ਮੱਥਾ ਟੇਕਦਾ ਸੀ, ਇਸ਼ਨਾਨ ਪਾਣੀ ਕਰਦਾ ਸੀ, ਕੱਲ੍ਹ ਉਹ ਬੰਦੇ ਤੋਂ ਉੱਠ ਕੇ ਉੱਥੇ ਨਹੀਂ ਜਾਇਆ ਗਿਆ। ਆਪਣੇ ਪੁਲਿਸ ਦੇ ਅਧਿਕਾਰੀ ਆਏ, ਉਹਨਾਂ ਨੇ ਵੀ ਕੋਈ ਜਾ ਕੇ ਸਰਕਾਰ ਨਾਲ ਗੱਲ ਨਹੀਂ ਕੀਤੀ, ਕੋਈ ਸਾਡੇ ਕੋਲੇ ਬਿਆਨ ਨਹੀਂ ਆਇਆ ਵੀ ਅਸੀਂ ਅੱਜ ਇਹਦੇ 'ਤੇ ਆਹ ਕੋਈ ਕਰਦੇ ਹਾਂ ਜਾਂ ਇਹਨਾਂ ਦਾ ਕੋਈ ਹੱਲ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ੍ਰੀ ਅਕਾਲ ਜੀ ਬੇਟੇ।
ਕੀ ਨਾਮ ਹੈ ਅੰਕਲ ਜੀ?
ਰਣਜੀਤ ਸਿੰਘ ਡੋਡ।
ਅੰਕਲ, ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਕ ਵੀ ਚੁੱਲ੍ਹਾ ਨਹੀਂ ਬਲਿਆ ਕਿਸਾਨ ਮੋਰਚੇ ਦੇ ਉੱਪਰ, Khanuri border ਦੇ ਉੱਪਰ?
ਇਹ ਸਾਡੇ ਪ੍ਰਧਾਨਾਂ ਨੇ ਸਾਰਿਆਂ ਨੇ ਮੀਟਿੰਗ ਕਰਕੇ ਸਾਨੂੰ ਆਵਾਜ਼ ਦਿੱਤੀ ਗਈ ਆ ਵੀ ਕਿਸੇ ਨੇ ਵੀ ਚੁੱਲ੍ਹਾ ਨਹੀਂ ਬਾਲਣਾ। ਆ ਤੁਹਾਡੇ ਸਾਹਮਣੇ ਜਿਹੜੇ ਹੱਥ ਨੇ, ਕਿਸੇ ਨੇ ਅੱਗ ਵੀ ਨਹੀਂ ਬਾਲੀ। ਤੇ ਅਸੀਂ ਬਹੁਤ ਲੰਮੇ ਚਿਰ ਦੇ 13 ਫਰਵਰੀ ਤੋਂ ਇੱਥੇ ਬੈਠੇ ਹਾਂ, ਜਿਹੜੀਆਂ ਕਿ ਮੋਦੀ ਕੀ ਸਰਕਾਰ ਨੇ ਹੱਕੀ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਲਾਗੂ ਕਰਾਉਣ ਵਾਸਤੇ। ਇਸ ਕਰਕੇ ਉਹ ਪ੍ਰਧਾਨ ਜੀ ਬੈਠੇ ਆਂਦੇ, ਜੇ ਮੇਰੀ ਜਾਨ ਚਲੀ ਜਾਵੇ ਤੇ ਮੇਰੇ ਕਿਸਾਨ ਮਜ਼ਦੂਰ, ਮੇਰਾ ਦੇਸ਼ ਦਾ ਖੁਸ਼ਹਾਲ ਹੋ ਜੇ, ਸਾਡੀਆਂ ਮੰਗਾਂ ਮੰਨੀਆਂ ਜਾਣ, ਤਾਂ ਮੈਂ ਬਹੁਤ ਫੇਰ ਵੀ ਸਸਤਾ ਹੈ। ਉਹ ਨਹੀਂ ਮੰਨ ਰਹੇ, ਉਹ ਕਹਿੰਦੇ ਮੈਂ ਆਪਦੀ ਜਾਨ ਦੇਣੀ ਹੈ ਕਿਸਾਨਾਂ ਤੇ ਮਜ਼ਦੂਰਾਂ ਦੀ ਖਾਤਰ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਭਰਾ ਮੌਜੂਦ ਨੇ, ਜਿਨ੍ਹਾਂ ਨੇ ਦੱਸਿਆ ਕਿ ਅੱਜ ਇਸ ਮੋਰਚੇ ਦੇ ਵਿੱਚ ਇੱਕ ਵੀ ਚੁੱਲ੍ਹਾ ਨਹੀਂ ਬਲਿਆ। ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਨੇ ਸਾਰੇ ਕਿਸਾਨ। ਸਾਡੇ ਨਾਲ ਆ ਭਰਾ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਰਨੈਲ ਸਿੰਘ ਜੀ।
ਜਰਨੈਲ ਜੀ, ਕੀ ਕਹਿਣਾ ਚਾਹੁੰਦੇ ਹੋ, ਇੱਕ ਵੀ ਚੁੱਲ੍ਹਾ ਨਹੀਂ ਬਲਿਆ ਅੱਜ Khanuri border ਦੇ ਉੱਪਰ?
ਜਿਹੜੇ 15 ਦਿਨ ਤੋਂ ਪ੍ਰਧਾਨ ਜੀ ਹੋਣੀ ਬੈਠੇ ਆ, ਉਹਨਾਂ ਨੇ ਪਾਣੀ ਜਲ ਪਾਣੀ ਕੁਛ ਨਹੀਂ ਛਕਿਆ, ਤੇ ਅਸੀਂ ਇੱਕ ਦੋ ਦਿਨ ਨਾ ਛਕਾਂਗੇ ਤੇ ਫਿਰ ਕੀ ਫਰਕ ਪੈਣ ਡਿਆ ਜੀ? ਕੋਈ ਫਰਕ ਨਹੀਂ ਪੈਂਦਾ। ਜੇ ਸਰਕਾਰ ਨੂੰ ਕੁਛ ਨਹੀਂ ਫਰਕ ਪੈਂਦਾ, ਸਾਨੂੰ ਵੀ ਕੋਈ ਫਰਕ ਨਹੀਂ ਪੈਂਦਾ। ਅਸੀਂ ਵੀ ਇੱਥੋਂ ਗਏ 2 ਸਾਲ ਹੋ ਗਏ ਬੈਠਿਆਂ ਨੂੰ, ਕੋਈ ਫਰਕ ਨਹੀਂ ਪੈਂਦਾ।
ਬੀਬੀਆਂ ਵੀ ਸਾਡੇ ਨਾਲ ਮੌਜੂਦ ਨੇ ਜੋ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਕ ਵੀ ਚੁੱਲ੍ਹਾ ਨਹੀਂ ਬਲਿਆ ਅੱਜ ਇਸ ਮੋਰਚੇ ਦੇ ਵਿੱਚ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਭਾਈ।
ਬੇਬੇ, ਕੀ ਨਾਮ ਹੈ?
ਜਸਵੀਰ ਕੌਰ ਹੈ ਬਾਈ।
ਬੇਬੇ, ਕੀ ਕਹਿਣਾ ਚਾਹੁੰਦੇ ਹੋ, ਡੱਲੇਵਾਲ ਸਾਹਿਬ ਦਾ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ 15ਵੇਂ ਦਿਨ ਦੇ ਵਿੱਚ ਸ਼ਾਮਲ ਹੋ ਚੁੱਕੇ?
ਅਸੀਂ ਕਹਿੰਦੇ ਹਾਂ ਪ੍ਰਮਾਤਮਾ ਨੂੰ ਤੰਦਰੁਸਤੀ ਰੱਖੇ, ਸਾਡੀਆਂ ਮੰਗਾਂ ਜਿੱਤੀਆਂ ਜਾਣ। ਅਸੀਂ ਇਹ ਕਹਿੰਦੇ ਹਾਂ ਸਾਡੇ ਬੰਦੇ ਨੂੰ ਵੀ ਤੰਦਰੁਸਤੀ ਰੱਖੇ ਤੇ ਸਾਡੇ ਭਰਾਵਾਂ ਦੀਆਂ ਸਾਰਿਆਂ ਦੀ ਆਸ਼ਾ ਪੂਰੀ ਹੋ ਜੇ ਤੇ ਸਾਡੀ ਲੜਾਈ ਜਿੱਤੀ ਜਾਵੇ।
ਬੇਬੇ, ਅੱਜ ਇੱਕ ਵੀ ਚੁੱਲ੍ਹਾ ਨਹੀਂ ਬਾਲਿਆ ਇਸ ਥਾਂ ਤੇ ਖਨੌਰੀ ਬਾਰਡਰ ਦੇ ਉੱਪਰ।
ਅਸੀਂ ਆਏ ਨਹੀਂ ਬਾਲਿਆ, ਜਦੋਂ ਉਹ ਇੰਨੇ ਦਿਨਾਂ ਦਾ ਭੁੱਖਾ ਬੈਠਾ ਸੀ, ਇੱਕ ਦਿਨ ਵੀ ਨਹੀਂ ਕੱਟ ਸਕਦੇ ਅਸੀਂ, ਤਾਂ ਨਹੀਂ ਬਾਲਿਆ। ਸਾਨੂੰ ਉਹਦਾ ਬਹੁਤ ਦੁੱਖ ਹੈ ਜਿਹੜਾ ਐਡਾ ਬਜ਼ੁਰਗ ਬੈਠਾ, ਸਾਥੋਂ ਝੱਲਿਆ ਨਹੀਂ ਜਾਂਦਾ, ਝੱਲਣਾ ਬਹੁਤ ਔਖਾ, ਸਾਡੇ ਮਾਂ ਪਿਓ ਵਰਗਾ। ਸਾਡਾ ਮਨ ਨਹੀਂ ਕਰਿਆ, ਅਸੀਂ ਬਹੁਤ ਦੁਖੀ ਹਾਂ ਇਹ ਸਰਕਾਰ ਵੱਲੋਂ, ਅਸੀਂ ਬਹੁਤ ਦੁਖੀ ਹਾਂ।
ਤੁਸੀਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੋ?
ਹਾਂ, ਨਹੀਂ ਅੱਜ ਨਹੀਂ ਮਿਲੀ ਅਸੀਂ, ਪਰਸੋਂ ਦਾ ਦੇਖਿਆ। ਪਰਸੋਂ ਵੀ ਮੈਥੋਂ ਤਾਂ ਦੇਖਿਆ ਨਹੀਂ ਗਿਆ, ਪਰਸੋਂ ਮੈਥੋਂ ਤਾਂ ਦੇਖਿਆ ਨਹੀਂ ਗਿਆ।
ਕੀ ਨਾਮ ਹੈ ਜੀ?
ਸੁਖਜੀਤ।
ਕੀ ਕਹਿਣਾ ਚਾਹੁੰਦੇ ਹੋ, ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੋਏ ਹੋ, ਅੱਜ ਇਸ ਮੋਰਚੇ ਦੇ ਵਿੱਚ ਇੱਕ ਵੀ ਚੁੱਲ੍ਹਾ ਨਹੀਂ ਬਲਿਆ?
ਹਾਂ ਜੀ, ਇੱਕ ਵੀ ਨਹੀਂ ਬਲਿਆ। ਅਸੀਂ ਇਹੀ ਚਾਹੁੰਦੇ ਹਾਂ ਵੀ ਸਾਡਾ ਕੰਮ ਹੋਣਾ ਚਾਹੀਦਾ ਬਸ, ਹੱਕਾਂ ਮੰਗਾਂ ਪੂਰੀਆਂ ਹੋਣੀਆਂ ਚਾਹੀਦੀਆਂ।
ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਮਾਤਾਵਾਂ ਇਸ ਮੋਰਚੇ ਦੇ ਵਿੱਚ ਸ਼ਾਮਲ ਨੇ। ਜਗਜੀਤ ਸਿੰਘ ਡੱਲੇਵਾਲ ਜੀ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਦੇ ਉੱਪਰ ਬੈਠੇ ਨੇ। 15ਵਾਂ ਦਿਨ ਅੱਜ ਸ਼ਾਮਲ ਹੋ ਚੁੱਕਿਆ ਹੈ ਮਰਨ ਵਰਤ ਦਾ। khanoriborder ਦੇ ਉੱਪਰ ਅੱਜ ਇੱਕ ਵੀ ਚੁੱਲ੍ਹਾ ਨਹੀਂ ਬਲਿਆ, ਨਾ ਹੀ ਬਲੇਗਾ ਅੱਜ ਦੇ ਦਿਨ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਆਪਣੇ ਪ੍ਰਧਾਨ ਜੀ ਦੇ ਨਾਲ ਖੜੇ ਹਾਂ। ਖਨੌਰੀ ਤੋਂ ਤੇਜਿੰਦਰ ਕੁਮਾਰ, spokesman TV।